ਗੁਰੂ ਸਾਹਿਬ ਬਾਰੇ ਮੈਂ ਦੱਸਾਂ, ਮੈਨੂੰ ਲੱਗਦਾ ਹੈ ਇੰਨਾ ਐਡੀਆਂ ਐਡੀਆਂ ਸ਼ਖਸੀਅਤਾਂ ਦੇ ਸਾਹਮਣੇ ਮੈਂ ਤਾਂ ਬਹੁਤ ਨਿਗੂਣਾ ਜਾਂ, ਪਰ ਜਿੰਨਾ ਕੁ ਮੈਂ ਪੜ੍ਹਿਆ, ਜਿੰਨਾ ਕੁ ਪਹਿਲਾਂ ਤਾਂ ਇਕੱਲਾ ਇੱਕ ਲੇਖ ਹੀ ਹੁੰਦਾ ਸੀ ਬਸ ਪਾਠਕ੍ਰਮ 'ਚ ਕਿ ਗੁਰੂ ਤੇਗ ਬਹਾਦਰ ਜੀ ਦਾ ਲੇਖ ਯਾਦ ਕਰ ਲਓ, ਗੁਰੂ ਨਾਨਕ ਦੇਵ ਜੀ ਦਾ ਯਾਦ ਕਰ ਲਓ, ਇੱਕ ਗੁਰੂ ਗੋਬਿੰਦ ਸਿੰਘ ਜੀ ਦਾ ਕਰ ਲਓ, ਇੱਕ ਆ ਜਾਊਗਾ ਇਹਨਾਂ ਚੋਂ। ਸਿਰਫ ਦਸ ਨੰਬਰ ਹੁੰਦੇ ਸੀ ਬਸ ਸਾਨੂੰ ਸਲੇਬਸ 'ਚ, ਸਿਰਫ ਇੱਥੇ ਤੱਕ ਹੀ ਸੀਮਤ ਰੱਖਿਆ ਸੀ। ਹੁਣ ਅਸੀਂ ਪੰਜਾਬ ਸਰਕਾਰ ਵੱਲੋਂ ਪੂਰਾ ਪਾਠਕ੍ਰਮ ਗੁਰੂ ਸਾਹਿਬ ਦਾ ਅਸੀਂ ਸਕੂਲਾਂ ਦੇ ਵਿੱਚ ਲਾ ਰਹੇ ਹਾਂ, ਪੂਰਾ ਪਾਠਕ੍ਰਮ ਕਿ ਕਿਸ ਕਿਸ ਵੇਲੇ ਪੰਜ ਭਾਈਆਂ ਚੋਂ ਸਭ ਤੋਂ ਛੋਟੇ, ਸ਼ਾਇਦ ਬਾਕੀ ਚਾਰ ਨੂੰ ਭਾਈ ਗੁਰਦਿੱਤਾ ਜੀ ਨੂੰ ਕੋਈ ਜਾਣਦਾ ਨਾ। ਬਾਬਾ ਜੀ ਨੇ ਅੱਜ ਉਹਨਾਂ ਦੇ ਵਿਆਹ ਦਾ ਜ਼ਿਕਰ ਕੀਤਾ, ਇਹ ਗੱਲਾਂ ਕੋਈ ਜਾਣਦਾ ਹੀ ਨਹੀਂ, ਕਿਸੇ ਨੇ ਦੱਸੀ ਨਹੀਂ ਸਾਨੂੰ ਕਿ ਕਿਵੇਂ ਸਰਵਾਲਾ ਬਣ ਕੇ ਗਏ ਸੀ ਤੇ ਸਾਰਾ ਕੁਝ ਹੀ ਦੇ ਆਏ ਸੀਗੇ ਕਿਸੇ ਗਰੀਬ ਲੋੜਵੰਦ ਨੂੰ। ਸੋ ਇਹ ਚੀਜ਼ਾਂ ਸਾਡੀਆਂ ਅੱਗੇ ਜਾਣੀਆਂ ਚਾਹੀਦੀਆਂ ਅਗਲੀ ਪੀੜ੍ਹੀ ਤੱਕ। ਗੁਰੂ ਸਾਹਿਬ ਬਾਰੇ ਮੈਂ ਦੱਸਾਂ, ਮੈਨੂੰ ਲੱਗਦਾ ਹੈ ਇੰਨਾ ਐਡੀਆਂ ਐਡੀਆਂ ਸ਼ਖਸੀਅਤਾਂ ਦੇ ਸਾਹਮਣੇ ਮੈਂ ਤਾਂ ਬਹੁਤ ਨਿਗੂਣਾ ਜਾਂ, ਪਰ ਜਿੰਨਾ ਕੁ ਮੈਂ ਪੜ੍ਹਿਆ, ਜਿੰਨਾ ਕੁ ਪਹਿਲਾਂ ਤਾਂ ਇਕੱਲਾ ਇੱਕ ਲੇਖ ਹੀ ਹੁੰਦਾ ਸੀ ਬਸ ਪਾਠਕ੍ਰਮ 'ਚ ਕਿ ਗੁਰੂ ਤੇਗ ਬਹਾਦਰ ਜੀ ਦਾ ਲੇਖ ਯਾਦ ਕਰ ਲਓ, ਗੁਰੂ ਨਾਨਕ ਦੇਵ ਜੀ ਦਾ ਯਾਦ ਕਰ ਲਓ, ਇੱਕ ਗੁਰੂ ਗੋਬਿੰਦ ਸਿੰਘ ਜੀ ਦਾ ਕਰ ਲਓ, ਇੱਕ ਆ ਜਾਊਗਾ ਇਹਨਾਂ ਚੋਂ। ਸਿਰਫ ਦਸ ਨੰਬਰ ਹੁੰਦੇ ਸੀ ਬਸ ਸਾਨੂੰ ਸਲੇਬਸ 'ਚ, ਸਿਰਫ ਇੱਥੇ ਤੱਕ ਹੀ ਸੀਮਤ ਰੱਖਿਆ ਸੀ। ਹੁਣ ਅਸੀਂ ਪੰਜਾਬ ਸਰਕਾਰ ਵੱਲੋਂ ਪੂਰਾ ਪਾਠਕ੍ਰਮ ਗੁਰੂ ਸਾਹਿਬ ਦਾ ਅਸੀਂ ਸਕੂਲਾਂ ਦੇ ਵਿੱਚ ਲਾ ਰਹੇ ਹਾਂ, ਪੂਰਾ ਪਾਠਕ੍ਰਮ ਕਿ ਕਿਸ ਕਿਸ ਵੇਲੇ ਪੰਜ ਭਾਈਆਂ ਚੋਂ ਸਭ ਤੋਂ ਛੋਟੇ, ਸ਼ਾਇਦ ਬਾਕੀ ਚਾਰ ਨੂੰ ਭਾਈ ਗੁਰਦਿੱਤਾ ਜੀ ਨੂੰ ਕੋਈ ਜਾਣਦਾ ਨਾ। ਬਾਬਾ ਜੀ ਨੇ ਅੱਜ ਉਹਨਾਂ ਦੇ ਵਿਆਹ ਦਾ ਜ਼ਿਕਰ ਕੀਤਾ, ਇਹ ਗੱਲਾਂ ਕੋਈ ਜਾਣਦਾ ਹੀ ਨਹੀਂ, ਕਿਸੇ ਨੇ ਦੱਸੀ ਨਹੀਂ ਸਾਨੂੰ ਕਿ ਕਿਵੇਂ ਸਰਵਾਲਾ ਬਣ ਕੇ ਗਏ ਸੀ ਤੇ ਸਾਰਾ ਕੁਝ ਹੀ ਦੇ ਆਏ ਸੀਗੇ ਕਿਸੇ ਗਰੀਬ ਲੋੜਵੰਦ ਨੂੰ। ਸੋ ਇਹ ਚੀਜ਼ਾਂ ਸਾਡੀਆਂ ਅੱਗੇ ਜਾਣੀਆਂ ਚਾਹੀਦੀਆਂ ਅਗਲੀ ਪੀੜ੍ਹੀ ਤੱਕ। ਗੁਰੂ ਸਾਹਿਬ ਬਾਰੇ ਮੈਂ ਦੱਸਾਂ, ਮੈਨੂੰ ਲੱਗਦਾ ਹੈ ਇੰਨਾ ਐਡੀਆਂ ਐਡੀਆਂ ਸ਼ਖਸੀਅਤਾਂ ਦੇ ਸਾਹਮਣੇ ਮੈਂ ਤਾਂ ਬਹੁਤ ਨਿਗੂਣਾ ਜਾਂ, ਪਰ ਜਿੰਨਾ ਕੁ ਮੈਂ ਪੜ੍ਹਿਆ, ਜਿੰਨਾ ਕੁ ਪਹਿਲਾਂ ਤਾਂ ਇਕੱਲਾ ਇੱਕ ਲੇਖ ਹੀ ਹੁੰਦਾ ਸੀ ਬਸ ਪਾਠਕ੍ਰਮ 'ਚ ਕਿ ਗੁਰੂ ਤੇਗ ਬਹਾਦਰ ਜੀ ਦਾ ਲੇਖ ਯਾਦ ਕਰ ਲਓ, ਗੁਰੂ ਨਾਨਕ ਦੇਵ ਜੀ ਦਾ ਯਾਦ ਕਰ ਲਓ, ਇੱਕ ਗੁਰੂ ਗੋਬਿੰਦ ਸਿੰਘ ਜੀ ਦਾ ਕਰ ਲਓ, ਇੱਕ ਆ ਜਾਊਗਾ ਇਹਨਾਂ ਚੋਂ। ਸਿਰਫ ਦਸ ਨੰਬਰ ਹੁੰਦੇ ਸੀ ਬਸ ਸਾਨੂੰ ਸਲੇਬਸ 'ਚ, ਸਿਰਫ ਇੱਥੇ ਤੱਕ ਹੀ ਸੀਮਤ ਰੱਖਿਆ ਸੀ। ਹੁਣ ਅਸੀਂ ਪੰਜਾਬ ਸਰਕਾਰ ਵੱਲੋਂ ਪੂਰਾ ਪਾਠਕ੍ਰਮ ਗੁਰੂ ਸਾਹਿਬ ਦਾ ਅਸੀਂ ਸਕੂਲਾਂ ਦੇ ਵਿੱਚ ਲਾ ਰਹੇ ਹਾਂ, ਪੂਰਾ ਪਾਠਕ੍ਰਮ ਕਿ ਕਿਸ ਕਿਸ ਵੇਲੇ ਪੰਜ ਭਾਈਆਂ ਚੋਂ ਸਭ ਤੋਂ ਛੋਟੇ, ਸ਼ਾਇਦ ਬਾਕੀ ਚਾਰ ਨੂੰ ਭਾਈ ਗੁਰਦਿੱਤਾ ਜੀ ਨੂੰ ਕੋਈ ਜਾਣਦਾ ਨਾ। ਬਾਬਾ ਜੀ ਨੇ ਅੱਜ ਉਹਨਾਂ ਦੇ ਵਿਆਹ ਦਾ ਜ਼ਿਕਰ ਕੀਤਾ, ਇਹ ਗੱਲਾਂ ਕੋਈ ਜਾਣਦਾ ਹੀ ਨਹੀਂ, ਕਿਸੇ ਨੇ ਦੱਸੀ ਨਹੀਂ ਸਾਨੂੰ ਕਿ ਕਿਵੇਂ ਸਰਵਾਲਾ ਬਣ ਕੇ ਗਏ ਸੀ ਤੇ ਸਾਰਾ ਕੁਝ ਹੀ ਦੇ ਆਏ ਸੀਗੇ ਕਿਸੇ ਗਰੀਬ ਲੋੜਵੰਦ ਨੂੰ। ਸੋ ਇਹ ਚੀਜ਼ਾਂ ਸਾਡੀਆਂ ਅੱਗੇ ਜਾਣੀਆਂ ਚਾਹੀਦੀਆਂ ਅਗਲੀ ਪੀੜ੍ਹੀ ਤੱਕ।